ਐ ਦਿੱਤਾ ਨਾ ਕੋਈ ਨਿਆਂ ਸਾਨੂੰ ਫਗਵਾੜੇ ਨੇ।
ਮੀਂਹ ਨੇ ਅੱਜ ਦੁਬਾਰਾ ਕਰਾਤੀ ਧੰਨ ਧੰਨ। ਤੇ ਆਪਾਂ ਚੱਲੇ ਆਂ ਹੁਣ ਮੋਟਰ ਤੇ। ਉੱਥੇ ਜੇ ਪਾਣੀ ਜ਼ਿਆਦਾ ਓਵਰਫਲੋ ਹੋ ਜਾਵੇ ਤਾਂ ਫਿਰ ਵੱਟਾਂ ਵੁੱਟਾਂ ਟੁੱਟਣ ਦਾ ਡਰ ਹੁੰਦਾ, ਇਸ ਕਰਕੇ ਨੱਕੇ ਨੁੱਕੇ ਖੋਲ੍ਹਣ ਚੱਲੇ ਆਂ। ਪਰ ਮੀਂਹ ਓਕੇ ਰਿਪੋਰਟ ਹੋ ਗਿਆ, ਜ਼ਿਆਦਾ ਹੋ ਗਿਆ। ਇੱਥੇ ਹੀ ਰੁਕ ਜਾਵੇ ਤਾਂ ਵਧੀਆ, ਨਹੀਂ ਤਾਂ ਫਿਰ ਕੰਮ ਵਧੂਗਾ ਹੋਰ। ਚਲੋ ਦੇਖਦੇ ਆਂ, ਪਰ ਓਕੇ ਰਿਪੋਰਟ ਹੋਇਆ ਪਿਆ ਕੰਮ। ਨਾਲੇ ਇਸ ਬਹਾਨੇ ਆਫ ਰੋਡਿੰਗ ਹੋ ਜੂਗੀ ਆਪਣੀ। ਚੱਲ ਰਹੀਆਂ ਨਹਿਰਾਂ ਪੂਰੀਆਂ। ਹਲੇ ਸਾਉਣ ਮਹੀਨਾ ਚੜ੍ਹਨਾ, ਹਲੇ ਹਾੜ ਦਾ ਮਹੀਨਾ ਚੱਲਦਾ। ਆਹ ਮਹਿੰਦਰਾ ਦੀਆਂ ਗੱਡੀਆਂ ਦਾ ਇਹੋ ਹੀ ਫਾਇਦਾ, ਜਿੱਥੇ ਮਰਜ਼ੀ ਧੱਕ ਲਓ। ਸੁੱਚ ਕੱਟਿਆ ਨਾ ਇੱਥੇ ਮੋਟਰ ਦਾ? ਦੇਖ ਲਈਂ ਇੱਕ ਵਾਰੀ, ਉਹ ਤਾਂ ਮੈਂ ਕੱਟ ਕੇ ਗਿਆ ਸੀ, ਚੈੱਕ ਕਰ ਲਈਂ।
ਸ਼ਾਮਾਂ ਨੂੰ?
ਮੈਂ ਪਰਸੋਂ ਹੀ ਕੱਟ ਗਿਆ ਸੀਗਾ।
ਕੱਲ੍ਹ ਮੈਂ ਚਲਾਇਆ ਸੀ।
2 ਵਜੇ ਲਾਈਟ ਆਉਣੀ ਉਹਦਾ, ਪਰ ਸੁੱਚ ਕੱਟ ਦੇਈਂ ਤੂੰ। ਬਈ ਆਪਾਂ ਜਿੰਨਾ ਕਰ ਸਕਦੇ ਆਂ ਵਾਹ ਡਾਹ ਲਾਵਾਂਗੇ ਪੂਰੀ। ਬਾਕੀ ਜੇ ਤਾਂ ਮੀਂਹ ਨਾ ਹਟਿਆ, ਫੇਰ ਤਾਂ ਕੁਛ ਨਹੀਂ ਹੋ ਸਕਦਾ। ਫੇਰ ਤਾਂ ਨੱਕੇ ਨੁੱਕੇ ਖੋਲ੍ਹ ਦੇਣੇ ਆ। ਤੇ ਇਹਦੇ ਨਾਲ ਇੰਨਾ ਕੁ ਮਾੜਾ ਮੋਟਾ ਜੇ ਬਚਾਅ ਹੋ ਜਾਊਗਾ, ਪਾਣੀ ਨਿਕਲ ਨੁਕਲ ਜਾਂਦਾ। ਤੇ ਬਾਕੀ ਜੋ ਹੋਣਾ ਉਹ ਤਾਂ ਹੋਣਾ ਹੀ ਆ। ਆਹ ਉੱਪਰਲੇ ਕਿਆਰੇ 'ਚ ਮੈਂ ਸ਼ਾਮੀਂ ਕੱਦੂ ਕਰਕੇ ਗਿਆ ਸੀ, ਇਹ ਲਾਉਣਾ ਸੀ ਹੁਣ ਲੇਬਰ ਨੇ, ਤੇ ਹੁਣ ਮੀਂਹ ਰੁਕੂਗਾ ਤਾਂ ਲੱਗੂਗਾ। ਬੱਸ ਕਰ, ਬੱਸ ਕਰ, ਉੱਧਰ ਚੱਲ ਜਾ।
ਆਪਾਂ ਆਏ ਸੀ ਗੁਰਫਤਿਹ ਦੇ ਸਕੂਲ ਛੱਡਣ ਗੁਰਫਤਿਹ ਨੂੰ। ਮੀਂਹ ਵਾਲੇ ਮਾਹੌਲ 'ਚ ਤਾਂ ਨਿਰੀ ਜੰਨਤ ਹੀ ਲੱਗਦੀ ਆ ਸਕੂਲ, ਪਰ ਕਹਿੰਦੇ ਹੁੰਦੇ ਆ ਨਾ, ਸਮਾਂ ਨਹੀਂ ਹੱਥ ਆਉਂਦਾ। ਓਏ ਮੱਕੀ ਲਈ ਆਪਾਂ ਸੁਕਾ ਤੇ ਕੀ ਹੋਇਆ? ਹੈਂ, ਕੀ ਹੋਇਆ ਤੈਨੂੰ? ਕਾਹਦਾ ਚਾਅ ਚੜ੍ਹਿਆ? ਪੁੱਤ ਇਹ ਰੇਟ ਨਾ ਲੱਗਾ, ਦੇਖੀਂ ਤੇਰੇ ਜੁੱਤੀ ਵਰ੍ਹਦੀ। ਬੜੇ ਜ਼ੋਰ ਨਾਲ ਸੁਕਾਈ ਆ ਮੱਕੀ, ਕਦੀ ਖਿਲਾਰ ਲਈ ਮੀਂਹ ਆ ਗਿਆ, ਖਿਲਾਰ ਲਈ ਮੀਂਹ ਆ ਗਿਆ, ਤੇ ਫਾਈਨਲੀ ਲੱਦ ਰਹੇ ਆ ਹੁਣ। ਬੰਦੇ ਪਨੀਰੀ ਪੱਟਦੇ ਸੀ, ਮੈਂ ਕਿਹਾ ਯਾਰ ਲਵਾਓ ਅੱਧਾ ਘੰਟਾ ਨਾਲ, ਤੇ ਘੰਟਾ ਕੁ ਲੱਗਣਾ ਆਪਾਂ ਨੂੰ। ਤੇ ਚੱਲ ਰਿਹਾ ਕੰਮ। ਬਹੁਤ ਸੋਹਣੀ ਸਵੇਰ ਆ ਅੱਜ ਵੀ, ਸਾਹਮਣੇ ਸੂਰਜ ਦੀ ਟਿੱਕੀ ਦਿਸ ਰਹੀ ਆ ਆਪਾਂ ਨੂੰ। ਅੱਜ ਆਏ ਆ ਦੁਬਾਰਾ ਫਿਰ ਫਗਵਾੜੇ। ਕੱਲ੍ਹ ਸੁੱਕੀ ਮੱਕੀ ਲੱਦੀ ਸੀਗੀ ਟਰਾਲੀ 'ਚ, ਲੈ ਕੇ ਆਏ ਆ ਹੁਣ। ਤੇ ਜਾ ਕੇ ਅੱਜ ਜਿਹੜੇ 4 ਕਿੱਲੇ ਰਹਿੰਦੇ ਆ ਮੱਕੀ ਦੇ, ਉਹ ਵੀ ਵੱਢਾਂਗੇ। ਦੁਪਹਿਰ ਦੇ ਵੱਜੇ ਆ 2:30 ਤੇ ਆਪਾਂ ਚੱਲੇ ਸੀ ਚਾਹ ਲੈ ਕੇ ਕੰਬਾਈਨ ਵਾਲਿਆਂ ਦੀ, ਤੇ ਦਿਨ ਲੱਗ ਗਿਆ ਅੱਜ, ਬਟ ਕੋਈ ਗਾਰੰਟੀ ਨਹੀਂ ਕਦੋਂ ਮੌਸਮ ਖਰਾਬ ਹੋ ਜਾਵੇ। ਤੇ ਵੱਢ ਕੇ ਇਹਨਾਂ ਨੂੰ ਲਾਵਾਂਗੇ ਸ਼ੈੱਡ 'ਚ ਟਰਾਲੀਆਂ ਨੂੰ, ਤੇ ਕੱਲ੍ਹ ਨੂੰ ਫਿਰ ਦੇਖਦੇ ਆਂ, ਫਗਵਾੜੇ ਹੀ ਲੈ ਕੇ ਜਾਵਾਂਗੇ। ਖੇਤ ਪੂਰੇ ਗਿੱਲੇ ਆ ਨਾ, ਪਰ ਫੇਰ ਵੀ ਪੈਲੀ ਰੇਤਲੀ ਆ, ਉਹਦਾ ਕਰਕੇ ਵੱਢ ਹੋਈ ਜਾਂਦੀ ਆ। ਜੇ ਰੋਹੀ ਵਗੈਰਾ ਹੋਵੇ ਤਾਂ ਫੇਰ ਔਖਾ, ਫੇਰ ਕੰਬਾਈਨ ਨਹੀਂ ਚੱਲਣੀ। ਤੇ ਆਪਾਂ ਵੀ ਰਿਸਕ ਨਹੀਂ ਲੈਣ ਦੇ। ਟਰਾਲੀਆਂ ਆਹ ਵਾਲੇ ਇੱਧਰ ਸੁੱਕਾ ਖੱਤਾ ਥੋੜ੍ਹਾ ਜ਼ਿਆਦਾ, ਇਹ 'ਚ ਹੀ ਖੂੰਜੇ ਤੇ ਖੜ੍ਹੀਆਂ ਕੀਤੀਆਂ ਆ, ਬਸ ਇੱਥੋਂ ਹੀ ਲੱਦ ਲੈਣੀਆਂ ਆਪਾਂ। ਤੇ 2 ਕੁ ਘੰਟੇ ਲੱਗਣੇ ਹੋਰ, ਨਿਬੜ ਜਾਣਾ ਕੰਮ। ਤੇ ਬਸ ਦਿਨ ਇੱਦਾਂ ਹੀ ਲੱਗਾ ਰਵੇ ਅੱਜ ਵੀ ਤੇ ਕੱਲ੍ਹ ਨੂੰ ਵੀ। ਜਿੰਨੀਆਂ ਵੀ ਭਰਾਵਾਂ ਦੀਆਂ ਮੱਕੀਆਂ ਰਹਿੰਦੀਆਂ, ਸਾਰਿਆਂ ਦੀਆਂ ਰੱਬ ਵਢਾ ਦੇਵੇ। ਤੇ ਦਿਨ ਦੁਨ ਲੱਗ ਜਾਣ ਥੋੜ੍ਹਾ, ਹਫ਼ਤੇ ਕੁ ਦਾ ਕੰਮ ਹੀ ਆ, ਫਿਰ ਮੱਕੀਆਂ ਦਾ ਸੀਜ਼ਨ ਖਤਮ ਹੀ ਆ। ਤੇ ਓਕੇ ਰਿਪੋਰਟ ਆ ਕੰਮ।
ਹਰ ਇੱਕ ਫਸਲ ਦੋ ਸੀਜ਼ਨ ਦੇਖਦੀ ਆ। ਮੱਕੀ ਆ ਸਿਆਲਾਂ 'ਚ ਬੀਜੀ ਦੀ ਆ, ਗਰਮੀਆਂ 'ਚ ਵੱਢੀ ਦੀ ਆ। ਕਣਕ ਸਿਆਲਾਂ 'ਚ ਬੀਜੀ ਦੀ ਆ, ਗਰਮੀਆਂ 'ਚ ਵੱਢੀ ਦੀ ਆ। ਝੋਨਾ ਗਰਮੀਆਂ 'ਚ ਬੀਜੀ ਦਾ ਤੇ ਸਿਆਲਾਂ 'ਚ ਵੱਢੀ ਦਾ। ਜਦੋਂ ਬੀਜਦੇ ਸੀ ਉਦੋਂ ਪੂਰੀ ਠੰਡ ਸੀਗੀ, ਮੋਢਿਆਂ ਤੇ ਲੋਈਆਂ ਹੁੰਦੀਆਂ ਸੀ। ਤੇ ਅੱਜ ਹੁਣ ਐ ਨਾ ਇੱਥੇ 2 ਮਿੰਟ ਖੜ੍ਹੇ ਆ ਨਾ ਭਿੱਜ ਜਾਂਦਾ ਬੰਦਾ ਪੂਰਾ। ਖੇਤ ਹੋਏ ਸੀ ਹੁਣੇ ਖਾਲੀ, ਕੰਬਾਈਨ ਹੁਣੇ ਹੀ ਗਈ ਆ ਤੇ ਟਰਾਲੀਆਂ ਆਪਾਂ ਲਾਏ ਸ਼ੈੱਡ 'ਚ। ਤੇ ਲਾਈਟ ਚੱਲਣ ਡਈ ਆ, ਅੱਜ ਹੈਗੀ ਵੀ ਡਬਲ ਆ ਮੰਗੇ ਕੀ ਫੀਡਰ ਤੇ। ਤੇ ਅਸੀਂ ਕਿਹਾ ਚਲੋ ਆਡਾ ਉਡਾ ਕਾਇਮ ਕਰਕੇ ਪਾਣੀ ਛੱਡੀਏ। ਤੇ ਹੱਲੇ ਟਾਈਮ ਵੀ 6, 6:30 ਹੋਏ ਆ ਤੇ ਸਵੇਰ ਦੇ 6 ਵਜੇ ਤੱਕ 12 ਘੰਟੇ ਇੱਕ ਕਿਆਰਾ ਲਾਗੇ ਕਰ ਦੇਣਾ ਮੋਟਰ ਨੇ। ਤੇ ਫਿਰ ਮਿੰਟੋ ਮਿੰਟ ਹੀ ਤੇ ਸਵੇਰ ਨੂੰ ਜਾਵਾਂਗੇ ਫਗਵਾੜੇ ਮੱਕੀ ਲੈ ਕੇ। ਹੁਣ ਇੱਥੇ ਵੱਟਾਂ ਵੁੱਟਾਂ ਪਾ ਕੇ ਮੋਟਰ ਚਲਾ ਕੇ ਤੇ ਹੁਣ ਫੇਰ ਘਰ ਜਾ ਕੇ ਲਾਉਂਦੇ ਆ ਜਿੰਮ ਤੇ ਫਿਰ ਰੋਟੀ ਪਾਣੀ ਛਕ ਕੇ ਕਰਦੇ ਆ ਰੈਸਟ। ਤੇ ਮਾਰਨਿੰਗ 3, 3:30 ਤੁਰਾਂਗੇ ਫਗਵਾੜੇ ਨੂੰ। ਤੇ ਮੌਸਮ ਵੀ ਬੱਦਲ ਹੋਇਆ ਆ, ਮੀਂਹ ਵੀ ਆ ਸਕਦਾ ਕਦੋਂ ਵੀ। ਤੇ ਬਾਕੀ ਜਿਹੜੀਆਂ ਮੋਟਰਾਂ ਤੇ ਜਿੱਥੇ ਜਿੱਥੇ ਝੋਨਾ ਲੱਗਾ ਉਹ ਤਾਂ ਬੰਦ ਆ ਸਾਰੀਆਂ ਮੋਟਰਾਂ। ਤੇ ਕਿਆਰੇ ਵੀ ਫੁੱਲ ਆ। ਤੇ ਉੱਦਾਂ ਵੀ ਮੋਟਰ ਚਲਾਉਣ ਦਾ ਫਾਇਦਾ ਨਹੀਂ ਕਿ ਜ਼ਿਆਦਾ ਮੀਂਹ ਆ ਗਿਆ ਤਾਂ ਫਿਰ ਨੁਕਸਾਨ ਹੀ ਹੋਣਾ। ਤੇ ਸਿਰਫ ਇੱਥੇ ਹੀ ਚਲਾਵਾਂਗੇ ਮੋਟਰ ਆਪਾਂ।
ਤੇ ਇੱਕ ਦੋ ਦਿਨਾਂ ਚ ਲਾਉਣੇ ਆ ਇੱਥੇ ਝੋਨਾ। ਇੱਕ ਇੱਕ ਵਾਰੀ ਕੱਦੂ ਕਰਕੇ ਇਹਨੂੰ ਛੱਡਾਂਗੇ ਤੇ ਫੇਰ ਲਾਵਾਂਗੇ ਝੋਨਾ ਇੱਥੇ। 26 ਦੀ ਪਨੀਰੀ ਜਿਹੜੀ ਲਾਸਟ ਤੇ ਲਾਈ ਸੀ ਆਪਾਂ, I think 3 ਜਾਂ 4 ਜੂਨ ਨੂੰ ਲਾਈ ਸੀ। ਆਪਾਂ ਵੀਡੀਓ ਵੀ ਪਾਈ ਸੀ ਪਨੀਰੀ ਦੀ ਲਾਸਟ ਇੰਸਟਾਲਮੈਂਟ ਦੇ ਨਾਂ ਤੋਂ, ਇਦਾਂ ਕੁਝ ਵੀਡੀਓ ਸੀ। ਉਹ ਵਾਲੀ ਪਨੀਰੀ ਲਾਵਾਂਗੇ ਹੁਣ ਇੱਥੇ। ਕੋਸ਼ਿਸ਼ ਕੀਤੀ ਆ ਸਾਰੀ ਜਿੰਨੀ ਵੀ ਪਨੀਰੀ ਲਾਈ ਆ 30 ਤੋਂ 35 ਦਿਨਾਂ ਦੇ ਵਿੱਚ ਹੀ ਸੀਗੀ ਸਾਰੀ। ਤੇ ਖੇਤ ਪੂਰੇ ਗਿੱਲੇ ਸੀਗੇ ਤੇ ਬਹੁਤ ਹੌਲੀ ਹੌਲੀ ਮੱਕੀ ਵੱਢ ਹੋਈ ਆ, ਤੇ ਜੇ ਕਿਤੇ ਹੋਰ ਪਾਣੀ ਜਾਂ ਹੋਰ ਜ਼ਿਆਦਾ ਗਾਰਾ ਹੁੰਦਾ ਫੇਰ ਤਾਂ 4x4 ਨਾਲ ਹੀ ਵੱਢ ਹੋਣੀ ਸੀ ਮੱਕੀ। ਤੇ ਵੱਟਾਂ ਪਾ ਰਹੇ ਆ। ਫਤਿਹ ਵੀ ਨਾਲ ਆਇਆ ਸੀਗਾ ਤੇ 10 ਕੁ ਮਿੰਟ ਹੀ ਬਹਿ ਹੋਇਆ, ਕਹਿੰਦਾ ਡੈਡਾ ਮੈਂ ਥੱਲੇ ਉਤਰਨਾ, ਕਿਉਂਕਿ ਵੱਟਾਂ ਤੋਂ ਤਿੰਨ ਚਾਰ ਵਾਰੀ ਜਿੱਦਾਂ ਟਰੈਕਟਰ ਲੰਘਾਉਣਾ ਸੀ ਤੇ ਫਿਰ ਵੱਟਾਂ ਕਰਕੇ ਹੂਹੇ ਹੂਹੇ ਬਹੁਤ ਪੈਂਦੇ ਸੀਗੇ। ਜਲਦੀ ਅੱਕ ਗਿਆ, ਕਹਿੰਦਾ ਮੈਂ ਥੱਲੇ ਉਤਰਨਾ। ਤੇ ਬਾਕੀ ਕੰਮ ਰੈਡੀ ਆ। ਆਹ ਆਪਣੇ ਇੱਥੇ ਇਸ ਮੋਟਰ ਦੇ ਤਿੰਨ ਹੀ ਕਿਆਰੇ ਪਾਈ ਦੇ ਆ। ਤੇ ਵੱਟਾਂ ਵੁੱਟਾਂ ਪੈ ਗਈਆਂ। ਉਧਰਲੇ ਪਾਸੇ ਇੱਕ ਗਵਾਂਢੀਆਂ ਦਾ ਖੇਤ ਨੀਵਾਂ ਆ, ਉਧਰ ਵੱਟ ਦੇ ਨਾਲ ਵੱਟ ਪਾਤੀ ਆ। ਬਸ ਮੋਟਰ ਚਲਾ ਦੇਣੀ ਹੁਣ ਤੇ ਸਵੇਰ ਤੱਕ ਹੋ ਜਾਊਗਾ ਕਿਆਰਾ ਲਾਗੇ।